ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਇੱਕ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ 'ਚ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਪਾ ਬਈ ਨੇੜੇ ਪਿੰਡ ਭਦੌੜ ਸਹਿਣਾ ਛੰਨਾ ਗੁਲਾਬ ਸਿੰਘ ਵਾਲਾ ਨੇੜੇ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ। ਕਿਹੜਾ ਸੂਆ ਸੂਈ ਵੀ ਆ ਵੈੜ?
ਦੂਜੇ ਸੂਈ ਵੀ ਜੀ, ਤੀਜੇ ਵਾਸਤੇ ਗੱਭਣ।
ਕਿੰਨੇ ਟਾਈਮ ਦੀ?
ਸਾਢੇ ਤਿੰਨ ਮਹੀਨਿਆਂ ਦੀ, ਸਾਢੇ ਤਿੰਨਾਂ ਤੋਂ ਉੱਤੇ ਹੀ ਆਪਦੀ ਚੈੱਕ ਕਰਾ ਕੇ ਲੈ ਜੇ ਜੀ ਅਗਲਾ।
ਚੈੱਕ। ਠੀਕ ਆ, ਆਪਣੀ ਕਰਾਈ ਵੀ ਆ ਨਾ?
ਹਾਂਜੀ, ਆਪਣੀ ਕਰਾਈ ਵੀ ਆ, ਦੁੱਧ ਇਹਦਾ ਦਿੱਤਾ ਵਾ ਤੀਹ ਕਿਲੋ ਸੱਜਰ ਦਾ।
ਓਕੇ ਬਾਈ।
ਹਾਂਜੀ,
ਤੇ ਹੁਣ ਕਿੰਨਾ ਦੁੱਧ?
ਹੁਣ ਇਹਦੇ ਥੱਲੇ ਸੀਗਾ ਨੌ ਕਿਲੋ।
ਓਕੇ,
ਉਹ ਮਸ਼ੀਨ ਚ ਨਾ ਚਾਹੁੰਦੇ ਸੀ, ਫਾਰਮ ਚੋਂ ਵਹਿੜਾਂ ਲਈਆਂ ਸੀ ਆਪਾਂ ਦੋ, ਇੱਕ ਬੇਗੀ ਤੜਕੀ ਅੱਜ, ਤੇ ਹੁਣ ਅਗਲਾ ਸੱਤ ਮੰਨ ਕੇ ਲੈ ਜੇ, ਚਾਹੇ ਅੱਠ ਮੰਨ ਲੈ ਚਾਹੇ ਸੱਤ ਮੰਨ ਲੈ, ਕਿਉਂ ਕੇਰਾਂ ਪਸ਼ੂ ਘਟ ਜਾਂਦਾਗਾ।
ਠੀਕ ਆ ਬਾਈ। ਹੂੰ ਸੱਤ ਲੀਟਰ ਚੋ ਕੇ ਲੈ ਜੇ, ਗੱਲ ਮੁਕਾ ਬਾਈ।
ਹਾਂ, ਸੱਤ ਮੰਨ ਕੇ ਅਗਲਾ ਚੁੱਕ ਕੇ ਲੈ ਜੇ।
ਹੂੰ ਕੱਦ ਵਜਣ ਬਹੁਤ ਆ ਹਨਾ।
ਮੂੰਹ ਮਾਂ ਦਿਖਾ ਲੈ, ਲੈ
ਲੈ ਪਹਿਲਾਂ ਫੇਸ ਦੀ ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਬਈ, ਪਲੀ ਵੀ ਵਾਲੀ ਆ ਕਿ ਨਹੀਂ, ਪੂਰੀ ਜਾਨ ਵਾਲੀ, ਕੱਦ ਵਾਲੀ।
ਬਾਲੇ ਪਲੇ ਪਿਆ, ਦੂਜੇ ਪਾਸੇ ਖੜਾ ਬੰਦਾ ਦਿੰਦਾ ਨਹੀਂ। ਲੈ
ਲੈ ਪਰਲੇ ਪਾਸੇ ਖੜਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਦ ਦਾ ਅੰਦਾਜ਼ਾ ਲਾ ਲਿਓ। ਕਿਆ ਬਾਤ ਆ ਬਾਈ,
ਕਿੱਦੇ ਬੈਠ ਤਿਆਰ ਹੋ ਗਈ, ਸਵਾ ਲੱਖ ਰੁਪਏ ਦੀ ਘੱਟੋ ਘੱਟ।
ਲੰਮੀ ਲੰਮੀ ਦੇਖ ਹਨਾ, ਪੂਰੀ ਪਲੀ ਵੀ ਆ।
ਹਾਂ,
ਚਵਾਈ ਕਿਵੇਂ ਆ ਫਿਰ?
ਚਵਾਈ ਆਪਾਂ ਧਾਰਾ ਮਾਰ ਦਿੰਦੇ।
ਠੀਕ ਆ, ਥਣ ਥੁਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਨਹੀਂ ਕਹਿੰਦੇ ਬਈ।
ਹਾਂ ਹਾਂ ਹਾਂਜੀ
ਹੂੰ ਕਿਆ ਬਾਤ ਆ, ਪਾਲਣ ਵਾਲੀ ਚੀਜ਼ ਆ ਕਿ ਨਹੀਂ ਬਈ?
ਹਾਂਜੀ, ਪਾਲਣ ਵਾਲੇ
ਹੂੰ ਪੁੜਾ ਪੜਾ ਦੇਖੋ ਪਿੱਛੇ ਤੋਂ ਚੜਾਈ ਚੜੂਈ ਕਿੰਨੀ ਆ। ਲੈ ਚਵਾਈ ਦੇਖੋ, ਗੰਨਾ ਹੀ ਆ ਕਿ ਨਹੀਂ?
ਲੈ। ਹਾਂ
ਹੂੰ ਚੋਣ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ ਬਈ, ਬਿਨਾਂ ਪਸਮਾ ਤੋਂ ਧਾਰਾਂ ਨੇ ਕਿ ਨਹੀਂ?
ਹਾਂਜੀ,
ਹੂੰ ਕਿਆ ਬਾਤ ਆ ਬਈ,
ਬਾਕੀ ਆ ਜੇ ਅਗਲਾ ਆਪਦੇ ਧਾਰਾਂ ਮਾਰ ਕੇ ਲੈ ਜਾਵੇ, ਕੋਈ ਚੱਕਰ ਨਹੀਂ।
ਸਹੀ ਗੱਲ ਆ, ਚੋ ਕੇ ਲੈ ਜੇ, ਕੋਈ ਚੱਕਰ ਹੀ ਨਹੀਂਗਾ।
ਚੋ ਕੇ ਲੈ ਜਾ, ਹਾਂ, ਆਪਦੇ ਧਾਰਾਂ ਮਾਰ ਕੇ ਅਗਲਾ ਫੇਰ ਜਾਵੇ।
ਹੂੰ ਸਹੀ ਗੱਲ ਆ, ਪੂਰੀ ਜਾਨ ਵਾਲੀ ਪਲੀ ਵੀ, ਲਿੱਸੀ ਨਹੀਂ ਲਾਵੀਂ ਨਹੀਂ।
ਹਾਂ, ਵੱਡੀ ਵਹਿੜ ਆ, ਕੋਈ ਐ ਛੋਟੀ ਵਹਿੜ ਨਾ ਮੰਨ ਕੇ ਆਵੇ।
ਮੈਂ ਕਹਿੰਦਾ ਫਾਰਮ ਵਾਲੀ ਬੈੜ ਆ, ਢਾਂਚਾ ਹੀ ਦੱਸਦਾ ਬੈਠਦਾ ਕਿ ਨਹੀਂ ਬਈ?
ਹਾਂ, ਵੱਡੀ ਵਹਿੜ ਆ, ਫਾਰਮ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਹੂੰ ਸੀਮਣ ਸੂਮਣ ਚੰਗਾ ਹੀ ਲੱਗਿਆ ਹੋਊ ਅੱਗੇ।
ਚੰਗਾ ਸੀਵਨ ਲੱਗਿਆ ਵਧੀਆ।
ਠੀਕ ਆ ਬਾਈ, ਤੋਰਾ ਤੂਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ।
ਹਾਂਜੀ,
ਤੇ ਕੀ ਮੁੱਲ ਆ ਜੀ ਜਾਇਜ਼ ਫਿਰ ਇਹਦਾ ਖਿੱਚ ਕੇ ਜੀ?
ਜੇ ਤਾਂ ਮੁੱਲ ਕਰਾਉਣਾ ਇਹਦਾ ਪਚਵੰਜਾ ਕਰਾ ਲਾ, ਸੱਠ ਕਰਾ ਲਾ, ਬਸ ਪੰਜਾਹ ਹਜ਼ਾਰ ਰੁਪਏ ਲੈਣਾ ਇਹਦਾ।
ਹਾਂਜੀ ਓਕੇ, ਮੁੱਲ ਕਰਾਉਣਾ ਬਾਈ ਕਹਿੰਦਾ ਪਚਵੰਜਾ ਸੱਠ ਜਿੱਡਾ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਰੁਪਈਆ ਜਿਹੜਾ ਲੈਣਾ ਹੀ ਆ ਕਹਿੰਦੇ ਬਾਈ।
ਹਾਂਜੀ ਹਾਂਜੀ ਹਾਂਜੀ,
ਹੂੰ ਪਰ ਵੈੜ ਇੱਕ ਚੀਜ਼ ਆ ਬਈ, ਜੇ ਕੱਲੀ ਮੰਨ ਕੇ ਚੱਲ ਦੁੱਧ ਨਾ ਵੀ ਹੋਵੇ, ਪਾਲ ਕੇ ਵੇਚਣੀ ਹੋਵੇ, ਰੁਪਈਏ ਚੰਗੇ ਦੇਊ ਕਿ ਨਹੀਂ ਬਾਈ?
ਹਾਂ ਹਾਂ, ਰੁਪਏ ਡਬਲ ਤੋਂ ਡਬਲ ਕਰਦੀ ਆ, ਸਵਾ ਲੱਖ ਰੁਪਏ ਤੋਂ ਘੱਟ ਬੈਠ ਨਹੀਂ।
ਹੂੰ ਸਹੀ ਗੱਲ ਆ ਬਾਈ। ਹੂੰ ਢਾਂਚਾ ਕਮਾਲ, ਠੰਡੀ ਸੀਲ, ਬੋਲ ਬੋਲ।
ਲੈ ਮਗਰੋਂ ਵੀ ਦਿਖਾ ਦੇ, ਥਣ ਥੁਣ ਦਿਖਾ ਦੇ। ਲੈ ਅਗਲਾ ਆਂਦਾ ਪਤਾ ਨਹੀਂ। ਲੈ ਲੈ,
ਹੂੰ ਇੱਕ ਨੰਬਰ ਥਾਣਾ, ਬਲ ਬੋਲ ਦੇਖ, ਤਾਜੀ ਦਾ ਰਿਕਾਰਡ ਹੀ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ।
ਹਾਂ, ਕੋਈ ਇੱਧਰ ਲੈ, ਹਾਂ ਲੈ ਇਧਰੋਂ ਵੀ ਥਣ ਥੁਣ ਦਿਖਾ ਦੇ।
ਲੈ ਕਿਆ ਬਾਤ,
ਹਾਂ, ਬਾਕੀ ਇੱਕ ਤਾਂ ਜੀ ਜਿਹਾ ਨਹੀਂ ਲਾਇਆ ਕਰਕੇ ਥੋੜਾ ਜਿਹਾ ਉੱਪਰ ਕਰ ਜਾਂਦਾ ਪਸ਼ੂ।
ਸਹੀ ਗੱਲ ਆ ਬਾਈ।
ਹਾਂ ਹਾਂ, ਬੈੜ ਵੱਡੀ ਆ, ਫਾਰਮ ਵਾਲੀ ਬੈੜ ਆ।
ਸਹੀ ਆ ਬਾਈ।
ਆਪਣੇ ਕੋਲ ਸਾਰੀ ਵੀਡੀਓ ਹੈਗੀ ਆ, ਚੈੱਕ ਆਪਣੀ ਕਰਾਈ ਵੀ ਅਗਲਾ ਭਾਂਦੀ ਆਪਦੀ ਕਰਾ ਲੇ ਦੁਬਾਰੇ, ਕੋਈ ਚੱਕਰ ਨਹੀਂ ਆਪਾਂ ਨੂੰ।